PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। Panchkula ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਔਰ ਖਬਰ ਵੀ ਐਸੀ ਹੈ ਕਿ ਲੋਕਾਂ ਦੇ ਰੌਂਗਟੇ ਖੜੇ ਕਰ ਦੇਵੇਗੀ। ਇੱਕੋ ਪਰਿਵਾਰ ਦੇ 7 ਲੋਕਾਂ ਨੇ ਖੁਦਕੁਸ਼ੀ ਕਰ ਲਈ, ਉਹ ਵੀ ਇੱਕੋ ਟਾਈਮ ਤੇ ਇੱਕੋ ਗੱਡੀ ਦੇ ਵਿੱਚ ਬੈਠ ਕੇ। ਇਸ ਪਰਿਵਾਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਰੁਪਏ ਦਾ ਕਰਜ਼ਾ ਸੀ। ਉਸ ਕਰਜ਼ੇ ਕਾਰਨ ਬੈਂਕ ਨੇ ਡਿਫਾਲਟਰ ਘੋਸ਼ਿਤ ਕਰ ਦਿੱਤਾ ਸੀ ਨੌਜਵਾਨ ਨੂੰ, ਉਸ ਪਰਿਵਾਰ ਨੂੰ, ਤੇ ਉਸ ਨੂੰ ਭਗੌੜਾ ਕਰਾਰ ਕਰ ਦਿੱਤਾ ਸੀ ਬੰਦੇ ਨੂੰ। ਤੇ ਉਸ ਤੋਂ ਬਾਅਦ ਅੱਕੇ ਹੋਇਆ ਪਰਿਵਾਰ ਥਾਂ ਥਾਂ ਦੇ ਉੱਤੇ ਭਟਕ ਰਿਹਾ ਸੀ। ਤੇ ਬੀਤੇ ਦਿਨਾਂ 'ਚੋਂ ਇਹ ਖਬਰ ਵੀ ਹੈ ਕਿ ਇਹ ਪਰਿਵਾਰ ਬਾਗੇਸ਼ਵਰ ਧਾਮ ਵੀ ਜਾ ਕੇ ਆਇਆ ਸੀ, ਆਪਣੇ ਦੁੱਖ ਦਰਦ ਲੈ ਕੇ ਗਿਆ ਸੀ, ਪਰ ਉੱਥੇ ਵੀ ਸ਼ਾਇਦ ਨਹੀਂ ਸੁਣਵਾਈ ਹੋਈ। ਤੇ ਜਦੋਂ ਵਾਪਸ ਆਇਆ ਤਾਂ ਪਰਿਵਾਰ ਨੇ ਇੱਕ ਫੈਸਲਾ ਲਿਆ, ਜਿਸ ਫੈਸਲੇ ਨੇ ਪੂਰੇ ਸੂਬੇ ਨੂੰ, ਪੂਰੇ ਹਰਿਆਣੇ ਨੂੰ, ਨਾ ਸਿਰਫ ਪੂਰੇ ਹਰਿਆਣੇ ਨੂੰ ਬਲਕਿ ਪੰਜਾਬ ਨੂੰ ਵੀ ਔਰ ਪੂਰੇ ਦੇਸ਼ ਨੂੰ ਸੁੰਨ ਕਰਕੇ ਰੱਖ ਦਿੱਤਾ ਹੈ। ਇਸ ਪਰਿਵਾਰ ਨੇ ਫੈਸਲਾ ਲਿਆ ਕਿ ਹੁਣ ਜਦ ਆਪਣੇ ਅੱਗੇ ਕੋਈ ਵੀ ਰਸਤਾ ਨਹੀਂ ਹੈ, ਕਰਜ਼ਾ ਨਹੀਂ ਚੁਕਾ ਪਾਵਾਂਗੇ, ਤਾਂ ਜ਼ਹਿਰ ਖਾਣ ਦਾ ਫੈਸਲਾ ਲੈ ਲਿਆ ਤੇ ਗੱਡੀ 'ਚ ਬੈਠ ਕੇ ਪੂਰੇ ਪਰਿਵਾਰ ਨੇ ਜ਼ਹਿਰ ਖਾ ਲਿਆ। ਮਿੰਟਾਂ ਦੇ ਵਿੱਚ ਹੀ ਪਰਿਵਾਰ ਦੇ 6 ਮੈਂਬਰ ਮੌਤ ਦੇ ਮੂੰਹ ਦੇ ਵਿੱਚ ਸਮਾ ਗਏ ਤੇ ਜੋ ਘਰ ਦਾ ਇਸ ਵਕਤ ਮੁਖੀ ਸੀ ਉਹ ਬਚ ਗਿਆ, ਲੇਕਿਨ ਬਹੁਤ ਸਮਾਂ ਨਹੀਂ, ਕੁਝ ਮਿੰਟਾਂ ਲਈ। ਤੇ ਜਦੋਂ ਲੋਕਾਂ ਨੇ ਉਸ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕੀਤੀ, ਤਾਂ ਉਸਨੇ ਬੜੀ ਹੀ ਇੱਕ ਐਸੀ ਗੱਲ ਕਹੀ ਕਿ ਲੋਕ ਡਰ ਗਏ ਉਸ ਨੂੰ ਸੁਣ ਕੇ। ਉਹ ਨੌਜਵਾਨ ਕਹਿੰਦਾ, ਮੇਰੇ ਪਰਿਵਾਰ ਸਾਰਾ ਮਰ ਚੁੱਕਿਆ ਹੈ, ਜ਼ਹਿਰ ਅਸੀਂ ਸਭ ਨੇ ਇਕੱਠਾ ਖਾਧਾ ਹੈ ਤੇ ਮੈਂ ਵੀ ਅਗਲੇ ਕੁਝ ਮਿੰਟਾਂ ਦੇ ਵਿੱਚ ਮਰਨ ਵਾਲਾ ਹੈ। ਤੇ ਪਰ ਫਿਰ ਵੀ ਐਂਬੂਲੈਂਸ ਬੁਲਾਈ ਗਈ, ਐਂਬੂਲੈਂਸ ਨੂੰ ਆਉਣ ਨੂੰ 40-45 ਮਿੰਟ ਲੱਗ ਗਏ ਤੇ ਐਂਬੂਲੈਂਸ ਦੇ ਵਿੱਚ ਪਾ ਕੇ ਜਦੋਂ ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਜਿਹਦੇ ਵਿਅਕਤੀ ਨੇ ਵੀ ਜ਼ਹਿਰ ਖਾਧੀ ਸੀ, ਜਿਹੜਾ ਕਹਿੰਦਾ ਸੀ ਮੈਂ ਕੁਝ ਮਿੰਟਾਂ ਦੇ ਵਿੱਚ ਮਰਨ ਵਾਲਾ ਹੈ, ਉਹਦੀ ਵੀ ਗੱਲ ਸਹੀ ਸਾਬਤ ਹੋਈ। ਤੇ ਹੁਣ ਤੁਹਾਨੂੰ ਤਸਵੀਰਾਂ ਅਸੀਂ ਉਹ ਦਿਖਾ ਰਹੇ ਹਾਂ ਘਟਨਾ ਸਥਲ ਦੀਆਂ ਕਿ ਕਿਸ ਤਰੀਕੇ ਦੇ ਨਾਲ ਪੂਰੇ ਪਰਿਵਾਰ ਨੇ, ਪੂਰੇ ਟੱਬਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਕਰਜ਼ਾ ਸੀ ਪਰਿਵਾਰ ਦੇ ਉੱਤੇ। ਹਿਸਾਰ ਦਾ, ਹਰਿਆਣੇ ਦਾ ਰਹਿਣ ਵਾਲਾ ਇਹ ਪਰਿਵਾਰ ਦੱਸਿਆ ਜਾ ਰਿਹਾ ਸੀ, ਹਿਸਾਰ ਵਾਲਾ ਦਾ ਇਹ ਪਰਿਵਾਰ ਸੀਗਾ ਤੇ ਕਈ ਸਾਲ ਪਹਿਲਾਂ ਇਹ ਪਰਿਵਾਰ ਉੱਠ ਕੇ ਆ ਗਿਆ ਸੀਗਾ Panchkula ਵਿੱਚ ਰਹਿਣ ਲਈ। Panchkula ਦੇ ਵਿੱਚ ਰਿਹਾ, ਕਰਜ਼ਾ ਲਿੱਤਾ, ਕਰਜ਼ੇ ਦੇ ਨਾਲ ਆਪਣਾ ਕਾਰੋਬਾਰ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇਹ ਪੂਰਾ ਪਰਿਵਾਰ ਉੱਤਰਾਖੰਡ ਦੇ ਵਿੱਚ ਸ਼ਿਫਟ ਹੋ ਗਿਆ, ਦੇਹਰਾਦੂਨ ਦੇ ਵਿੱਚ ਸ਼ਿਫਟ ਹੋ ਗਿਆ। ਉੱਤਰਾਖੰਡ ਦੇ ਵਿੱਚ ਕਈ ਸਾਲ ਰਿਹਾ, ਟੂਰ ਐਂਡ ਟਰੈਵਲ ਕੰਪਨੀ ਦੇ ਵਿੱਚ ਆਪਣੀ ਕਿਸਮਤ ਅਜ਼ਮਾਈ, ਪਰ ਉੱਥੇ ਵੀ ਕਾਰੋਬਾਰ ਨੂੰ ਕੋਈ ਫਾਇਦਾ ਨਹੀਂ ਹੋਇਆ, ਉਲਟਾ ਕਾਰੋਬਾਰ ਦੇ ਵਿੱਚ ਖਾਸਾ ਨੁਕਸਾਨ ਹੋ ਗਿਆ ਤੇ ਨੁਕਸਾਨ ਹੋਣ ਤੋਂ ਬਾਅਦ ਪਰਿਵਾਰ ਵਾਪਸ, ਪੂਰਾ ਪਰਿਵਾਰ ਵਾਪਸ ਆ ਗਿਆ Panchkula ਦੇ ਵਿੱਚ। ਤੇ ਹੁਣ ਇਸ ਪਰਿਵਾਰ ਦੇ ਉੱਤੇ ਕਰਜ਼ਾ ਕਾਫੀ ਜ਼ਿਆਦਾ ਸੀ। ਕਰੀਬ 10 ਸਾਲ ਪਹਿਲਾਂ ਜਿਹੜਾ ਕਰਜ਼ਾ 1 ਕਰੋੜ ਦਾ ਸੀ, ਹੁਣ ਉਹ ਵੱਧ ਕੇ 20 ਕਰੋੜ ਦੇ ਨਜ਼ਦੀਕ ਪਹੁੰਚ ਗਿਆ ਸੀ, ਐਸੀਆਂ ਖਬਰਾਂ ਆ ਰਹੀਆਂ ਨੇ। ਪਰ ਕਰਜ਼ਾ ਮੋੜੇ ਕਿਵੇਂ, ਕੋਈ ਸਾਧਨ ਨਹੀਂ ਸੀ। ਤਾਂ ਇਸ ਕਰਕੇ ਹੁਣ ਪਰਿਵਾਰ ਨੇ ਆਪਣੀ ਜੀਵਨ ਲੀਲਾ ਨੂੰ ਹੀ ਸਮਾਪਤ ਕਰਨਾ ਸਹੀ ਸਮਝਿਆ। ਹਾਲਾਂਕਿ ਇਹ ਗਲਤ ਫੈਸਲਾ, ਕਿਸੇ ਨੂੰ ਵੀ ਐਸਾ ਨਹੀਂ ਕਰਨਾ ਚਾਹੀਦਾ, ਪਰ ਇਹ ਪਰਿਵਾਰ ਕਰਦਾ ਤਾਂ ਕੀ ਕਰਦਾ, ਕਿਉਂਕਿ ਬੈਂਕ ਨੇ ਵੀ ਭਗੌੜਾ ਕਰਾਰ ਦਿੱਤਾ ਸੀ। ਇਸ ਤੋਂ ਬਾਅਦ ਹੋਣਾ ਕੀ ਸੀ, ਬੈਂਕ ਨੇ ਹੋ ਸਕਦਾ ਇਹਨਾਂ ਦੀ ਜੋ ਪ੍ਰਾਪਰਟੀ ਹੈ ਉਹ ਸਾਰੀ ਕੁਰਕ ਹੋ ਜਾਂਦੀ ਜਾਂ ਫਿਰ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਵਿੱਚ ਸੁੱਟਿਆ ਜਾ ਸਕਦਾ ਸੀ। ਹੁਣ ਸੁਸਾਈਡ ਕੀਤਾ ਕੀ ਇਹਨਾਂ ਨੇ, ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ। ਪਰਿਵਾਰ ਦਾ ਜੋ ਮੁਖੀ ਹੈ ਉਸਨੇ ਸੁਸਾਈਡ ਕਰ ਲਿਆ, ਉਸ ਦੀ ਪਤਨੀ ਨੇ ਸੁਸਾਈਡ ਕਰ ਲਿਆ, ਦੋ ਧੀਆਂ ਨੇ ਸੁਸਾਈਡ ਕਰ ਲਿਆ ਤੇ ਇੱਕ ਮੁੰਡੇ ਨੇ ਸੁਸਾਈਡ ਕਰ ਲਿਆ, ਪੰਜ, ਤੇ ਛੇਵੀਂ ਉਹਦੀ ਮਾਂ ਤੇ ਸੱਤਵਾਂ ਉਹਦਾ ਪਿਓ। ਯਾਨੀ ਕਿ ਪੂਰੇ ਪਰਿਵਾਰ ਨੇ ਮਿਲ ਕੇ ਜ਼ਹਿਰ ਖਾ ਲਿਆ ਔਰ ਮਿੰਟਾਂ ਮਿੰਟਾਂ ਦੇ ਵਿੱਚ ਹੀ ਪੂਰਾ ਪਰਿਵਾਰ ਮੌਤ ਦੇ ਮੂੰਹ ਦੇ ਵਿੱਚ ਸਮਾ ਗਿਆ। ਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ। ਮੌਕੇ ਦੇ ਉੱਤੇ ਜਾਂਚ ਅਧਿਕਾਰੀ ਆਏ ਨੇ, ਫੋਰੈਂਸਿਕ ਜਾਂਚ ਵਾਲੇ ਆਏ ਨੇ, ਉਹ ਇਸ ਵਕਤ ਜਾਂਚ ਪੜਤਾਲ ਕਰ ਰਹੇ ਨੇ। ਇੱਕ ਵਾਰ ਉਹ ਕੀ ਕਹਿ ਰਹੇ ਨੇ ਉਹ ਸੁਣਦੇ ਹਾਂ। ਇਸ ਤੋਂ ਬਾਅਦ ਹੋਰ ਵੀ ਕਈ ਅਪਡੇਟ ਨੇ ਇਸ ਖਬਰ ਦੇ ਵਿੱਚ, ਤੁਹਾਨੂੰ ਉਹ ਵੀ ਦੱਸਾਂਗੇ, ਸਾਡੇ ਨਾਲ ਜ਼ਰੂਰ ਬਣੇ ਰਹੋ।
हमें सूचना मिली कि 6 व्यक्ति यहाँ लाए गए हैं ओजस हॉस्पिटल में, और फिर जब यहाँ पहुँचे तो ये भी पता लगा कि उनकी मृत्यु हो गई है और एक व्यक्ति जो सेक्टर 6 सिविल अस्पताल ले गए थे जिनको, उनकी भी मृत्यु हो गई है। तो इस मैटर में जो हमें प्रथम दृष्टया लग रहा है कि ये आत्महत्या का मैटर है, है ना, सुसाइड का मैटर है प्राइमा फेसी, पर फिर भी सीन ऑफ क्राइम टीम मौके पे पहुंच चुकी है, इन्वेस्टिगेटिंग ऑफिसर्स मौके पे पहुंच चुके हैं। हम सारे साइंटिफिक एविडेंस कलेक्ट करेंगे और इस मैटर को प्रॉपरली एनालाइज करेंगे, बट प्राइमा फेसी हमें ये सुसाइड का मैटर दिख रहा है
जो 6 लोगों ने जहर खाया मैम, उसमें कौन कौन लोग हैं वो?
कि पूरे परिवार के लोग हैं उनकी।
पहचान हो पाई मैम इनकी?
हाँ जी, हमें पता है, अभी तो हम आइडेंटिटी डिस्क्लोज नहीं करना चाहेंगे, बट इनका पहचान हो गई है, उनके पास हमें आईडीज़ वगैरह। बार जैसे हमारी अभी फोरेंसिक टीम आई है, वो पूरा वहाँ पे एनालाइज करेगी गाड़ी के अंदर क्या है और क्या इसके रीजंस थे। बट हाँ, कुछ फैक्ट्स हमारे सामने जो एकदम प्राइमरीली आए हैं, उससे ये इंडिकेशन होता है कि ये सुसाइड का मैटर।
ਤਾਂ ਇਹ ਪਰਿਵਾਰ ਇੱਕ ਸਮੇਂ ਕਰੋੜਪਤੀ ਸੀ, ਪਰ ਦੇਖਦੇ ਹੀ ਦੇਖਦਿਆਂ ਇਹ ਪੂਰਾ ਪਰਿਵਾਰ ਰੋਡ ਦੇ ਉੱਤੇ ਆ ਗਿਆ। ਕਿਸੇ ਸਮੇਂ ਆਪਣੀਆਂ ਗੱਡੀਆਂ ਕਾਰਾਂ ਸੀਗੀਆਂ ਤੇ ਹੁਣ ਇਹੀ ਨੌਜਵਾਨ ਕਾਰ ਨੂੰ ਕਿਰਾਏ ਦੇ ਉੱਤੇ ਚਲਾ ਰਿਹਾ ਸੀ। ਕਿਸੇ ਵਕਤ ਵੱਡੀਆਂ ਵੱਡੀਆਂ ਕੋਠੀਆਂ ਸੀ, ਪਰ ਅੱਜ ਇਹ ਪਰਿਵਾਰ ਇੱਕ ਕਿਰਾਏ ਦੇ ਮਕਾਨ ਵਿੱਚ Panchkula ਦੇ ਵਿੱਚ ਹੀ ਰਹਿ ਰਿਹਾ ਸੀਗਾ। ਮਨਸਾ ਦੇਵੀ ਮੰਦਿਰ ਕੰਪਲੈਕਸ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ। ਤੇ ਆਖਿਰਕਾਰ ਜਦੋਂ ਦੇਖਿਆ ਕਿ ਹੁਣ ਅਸੀਂ ਚਾਰੇ ਪਾਸਿਓਂ ਇੱਕ ਦਲਦਲ ਦੇ ਵਿੱਚ ਫਸੇ ਹੋਏ ਹਾਂ, ਕਰਜ਼ ਰੂਪੀ ਦਲਦਲ ਦੇ ਵਿੱਚ ਫਸੇ ਹੋਏ ਹਾਂ, ਨਿਕਲਣਾ ਹੁਣ ਅਸੰਭਵ ਲੱਗ ਰਿਹਾ ਸੀ, ਤਾਂ ਇਸ ਪਰਿਵਾਰ ਨੇ ਖੌਫਨਾਕ ਕਦਮ ਚੁੱਕ ਲਿਆ। ਇੱਕ ਕਲੋਨੀ ਦੇ ਵਿੱਚ ਆਉਂਦੇ ਨੇ, ਆਪਣੀ ਗੱਡੀ ਨੂੰ ਪਾਰਕ ਕਰਦੇ ਨੇ, ਇਕੱਠਿਆਂ ਪੂਰਾ ਟੱਬਰ 7 ਦੇ ਸੱਤੇ ਜੀ ਇਕੱਠਿਆਂ ਜ਼ਹਿਰ ਖਾ ਲੈਂਦੇ ਨੇ। ਜ਼ਹਿਰ ਖਾ ਕੇ ਇਹਨਾਂ ਨੂੰ ਉਲਟੀਆਂ ਲੱਗ ਜਾਂਦੀਆਂ ਨੇ ਤੇ ਸਾਰੇ ਇੱਕ ਦੂਸਰੇ ਦੇ ਉੱਤੇ ਉਲਟੀਆਂ ਕਰਨ ਲੱਗ ਜਾਂਦੇ ਨੇ, ਪਰ ਗੱਡੀ ਵਿੱਚੋਂ ਬਾਹਰ ਕੋਈ ਵੀ ਨਹੀਂ ਨਿਕਲਦਾ। ਤੇ ਕੁਝ ਹੀ ਸਮੇਂ ਦੇ ਵਿੱਚ ਇੱਕ ਨੌਜਵਾਨ ਉਸ ਗੱਡੀ ਦੇ ਕੋਲੋਂ ਲੰਘ ਰਿਹਾ ਹੁੰਦਾ ਹੈ ਤੇ ਕਿਉਂਕਿ ਗੱਡੀ ਦੇ ਜਿਹੜੇ ਸ਼ੀਸ਼ੇ ਹੁੰਦੇ ਆ ਉਹਨਾਂ ਦੇ ਉੱਤੇ ਕੱਪੜਾ ਲਟਕਾਇਆ ਹੁੰਦਾ ਹੈ ਅੰਦਰਲੇ ਪਾਸੇ ਦੀ, ਤਾਂ ਉਸ ਨੌਜਵਾਨ ਨੂੰ ਸ਼ੱਕ ਹੁੰਦਾ ਹੈ, ਉਹ ਆਲੇ ਦੁਆਲੇ ਫੋਨ ਵੀ ਕਰਦਾ ਗੱਡੀ ਕਿਹਦੀ ਖੜੀ ਹੈ, ਤਾਂ ਲੋਕ ਕਹਿੰਦੇ ਕਿ ਸਾਡੀ ਗੱਡੀ ਨਹੀਂ, ਜਰਾ ਦੇਖੋ, ਖੜਕਾ ਕੇ ਦੇਖੋ ਕੋਈ ਅੰਦਰ ਤਾਂ ਨਹੀਂ ਹੈ। ਕਿਉਂ? ਕਿਉਂਕਿ ਸਭ ਨੇ ਸ਼ੀਸ਼ਿਆਂ ਨੂੰ ਢਕਿਆ ਹੋਇਆ ਸੀ। ਤੇ ਜਦੋਂ ਨੌਜਵਾਨ ਸ਼ੀਸ਼ੇ ਨੂੰ ਖੜਕਾਉਂਦਾ ਹੈ, ਸ਼ੀਸ਼ਾ ਖੋਲ੍ਹਿਆ ਜਾਂਦਾ, ਇੱਕ ਸ਼ਖਸ ਉਹਨਾਂ ਵਿੱਚੋਂ ਹਲੇ ਉਹਦੀ ਜਾਨ ਬਚੀ ਹੁੰਦੀ ਹੈ, ਪਰ ਹਾਲਤ ਉਹਦੀ ਵੀ ਕਾਫੀ ਖਰਾਬ ਹੁੰਦੀ ਹੈ। ਤਾਂ ਉਹ ਦੱਸਦਾ ਕਿ ਅਸੀਂ ਕਿਸੇ ਥਾਂ ਦੇ ਉੱਤੇ ਆਏ ਹੋਏ ਸੀ ਮੱਥਾ ਟੇਕਣ ਲਈ, ਸਾਨੂੰ ਹੋਟਲ ਨਹੀਂ ਮਿਲਿਆ, ਇਸ ਕਰਕੇ ਅਸੀਂ ਇਸ ਪਾਰਕਿੰਗ ਦੇ ਵਿੱਚ ਗੱਡੀ ਲਗਾ ਲਈ ਹੈ ਤੇ ਅੱਜ ਰਾਤ ਅਸੀਂ ਇਸ ਪਾਰਕਿੰਗ ਦੇ ਵਿੱਚ ਹੀ ਗੱਡੀ ਦੇ ਵਿੱਚ ਬਹਿ ਕੇ ਹੀ ਸੋਵਾਂਗੇ ਤੇ ਆਪਣੀ ਰਾਤ ਕੱਟ ਲਵਾਂਗੇ। ਪਰ ਉਸ ਨੌਜਵਾਨ ਨੂੰ ਦਾਲ ਦੇ ਵਿੱਚ ਕੁਝ ਕਾਲਾ ਲੱਗਿਆ, ਤਾਂ ਉਸ ਨੌਜਵਾਨ ਨੇ ਕਿਹਾ ਕਿ ਦੇਖੋ ਸਿਕਿਉਰਿਟੀ ਰੀਜ਼ਨ ਹੈ, ਤੁਸੀਂ ਇਸ ਥਾਂ ਦੇ ਉੱਤੋਂ ਚਲੇ ਜਾਓ, ਤੁਸੀਂ ਪਬਲਿਕ ਪਲੇਸ ਦੇ ਵਿੱਚ ਜਾਓ, ਤੁਸੀਂ ਮਾਰਕੀਟ ਦੇ ਵਿੱਚ ਜਾਓ, ਉੱਥੇ ਤੁਸੀਂ ਖੁੱਲੀ ਗੱਡੀ ਲਗਾ ਕੇ ਉੱਥੇ ਤੁਸੀਂ ਆਰਾਮ ਕਰੋ, ਪਰ ਤੁਸੀਂ ਇਸ ਤਰੀਕੇ ਦੇ ਨਾਲ ਸਾਡੀ ਕਲੋਨੀ ਦੇ ਵਿੱਚ ਗੱਡੀ ਨਹੀਂ ਲਗਾ ਸਕਦੇ।
ਤਾਂ ਜਦੋਂ ਨੌਜਵਾਨ ਨੂੰ ਸ਼ੱਕ ਹੋਇਆ ਪਿੱਛੋਂ, ਕਿਉਂਕਿ ਗੱਡੀ ਦੇ ਵਿੱਚੋਂ ਬੜੀ ਗੰਦੀ ਸਮੈਲ ਆ ਰਹੀ ਹੁੰਦੀ ਹੈ, ਤਾਂ ਉਹ ਪਿੱਛੇ ਵਾਲਾ ਖਿੜਕੀ ਵੀ ਖੋਲ੍ਹ ਕੇ ਦੇਖਦਾ ਹੈ ਤਾਂ ਦੇਖਦਾ ਕਿ ਲੋਕ ਸੁੱਧ-ਬੁੱਧ ਹੋ ਕੇ ਇੱਕ ਦੂਜੇ ਦੇ ਉੱਤੇ ਡਿੱਗੇ ਹੁੰਦੇ ਨੇ, ਇੱਕ ਦੂਸਰੇ ਦੇ ਉੱਤੇ ਉਲਟੀਆਂ ਕੀਤੀਆਂ ਹੁੰਦੀਆਂ ਨੇ, ਮੂੰਹ ਦੇ ਵਿੱਚ ਝੱਗ ਰੂਪੀ ਇੱਕ ਕੈਮੀਕਲ ਰੂਪੀ ਕੋਈ ਚੀਜ਼ ਹੁੰਦੀ ਹੈ ਤੇ ਉਹਨਾਂ ਦੇ ਵਿੱਚੋਂ ਜਮਾਂ ਹੀ ਬਦਬੂ ਮਾਰ ਰਹੀ ਹੁੰਦੀ ਹੈ। ਤਾਂ ਨੌਜਵਾਨ ਇੱਕ ਵਾਰ ਤਾਂ ਸੁੰਨ ਰਹਿ ਜਾਂਦਾ ਹੈ। ਉਸ ਨੌਜਵਾਨ ਨੂੰ ਸ਼ੱਕ ਹੁੰਦਾ ਹੈ ਤਾਂ ਫਿਰ ਉਸ ਵਿਅਕਤੀ ਨੂੰ ਕਹਿੰਦਾ ਕਿ ਸੱਚ-ਸੱਚ ਦੱਸੋ ਹੋਇਆ ਕੀ ਹੈ, ਕਿਉਂਕਿ ਮੈਨੂੰ ਗੜਬੜ ਲੱਗ ਰਹੀ ਹੈ। ਤਾਂ ਨੌਜਵਾਨ ਦੱਸਦਾ ਕਿ ਮੇਰੇ ਉੱਤੇ ਕਰਜ਼ਾ ਬੜਾ ਹੈ, ਇਸ ਕਰਕੇ ਅਸੀਂ ਪੂਰੇ ਪਰਿਵਾਰ ਨੇ ਖੁਦਕੁਸ਼ੀ ਕਰ ਲਈ ਹੈ, ਜ਼ਹਿਰ ਖਾ ਲਿਆ ਹੈ ਤੇ ਇਹ ਮਰ ਚੁੱਕੇ ਨੇ, ਮੈਂ ਵੀ ਕੁਝ ਦੇਰ ਦੇ ਵਿੱਚ ਮਰ ਜਾਊਂਗਾ। ਤਾਂ ਨੌਜਵਾਨ ਦੇ ਹੋਸ਼ ਉੱਡ ਜਾਂਦੇ ਨੇ। ਉਹ ਨੌਜਵਾਨ ਫੋਨ ਕਰਕੇ ਆਪਣੇ ਸਾਥੀਆਂ ਨੂੰ ਬੁਲਾਉਂਦਾ ਹੈ, ਪਰਿਵਾਰਕ ਮੈਂਬਰਾਂ ਨੂੰ ਬੁਲਾਉਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਉਹ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰਦੇ ਨੇ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਫੌਰੀ ਤੌਰ ਦੇ ਉੱਤੇ ਆ ਜਾਂਦੀ ਹੈ, ਨਾਲ ਦੀ ਨਾਲ ਆ ਜਾਂਦੀ ਹੈ, ਪਰ ਐਂਬੂਲੈਂਸ ਆਉਣ ਨੂੰ ਕਰੀਬ 40-45 ਮਿੰਟ ਲੱਗ ਜਾਂਦੇ ਆ। ਇਸੇ ਕਰਕੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਜੇਕਰ ਸ਼ਾਇਦ ਐਂਬੂਲੈਂਸ ਛੇਤੀ ਆ ਜਾਂਦੀ ਤਾਂ ਇਸ ਵਿਅਕਤੀ ਦੀ ਜਾਨ ਬਚ ਸਕਦੀ ਸੀ। ਹੁਣ ਤੁਹਾਨੂੰ ਉਸ ਪ੍ਰਤੱਖਦਰਸ਼ੀ ਜਿਸ ਦੇ ਸਾਹਮਣੇ ਇਹ ਪੂਰਾ ਘਟਨਾਕ੍ਰਮ ਹੋਇਆ, ਜਿਸ ਦੇ ਸਭ ਤੋਂ ਪਹਿਲਾ ਗਵਾਹ ਹੈ, ਉਹਦੀ ਗੱਲਬਾਤ ਸੁਣਾਉਂਦੇ ਹਾਂ ਕਿ ਕਿਵੇਂ ਪਤਾ ਚੱਲਿਆ ਕਿ ਪੂਰੇ ਪਰਿਵਾਰ ਨੂੰ ਮੌਤ ਆ ਗਈ ਹੈ।
ये रास्ता हमारे घर के बिल्कुल पास ही है। हमारी यहाँ गाड़ियाँ खड़ी होती हैं। हमारे घर की गाड़ी के बैक साइड एक गाड़ी और खड़ी थी, उत्तराखंड नंबर। तो भैया नीचे सैर कर रहे थे, उन्होंने बताया कि गाड़ी खड़ी है और टावल लगे हैं गाड़ी के ऊपर। मैंने कहा जी कोई अंदर होगा, देखो एक बार। तो जाके देखा हमने गाड़ी खोल के, गाड़ी के अंदर बंदे लेटे हुए थे। मतलब आगे बच्चा था, आगे एक दादी थी वो लेटी हुई थी, और एक क्या कहते हैं अंकल जो साइड पे बैठे थे वो जिंदा थे। तो मैंने उनको, वो कह रहे कि ना हम यहाँ पे वहाँ बाबा के पास आ रखे थे, हमें होटल नहीं मिला, रात को हम ये गाड़ी में ही सो रहे हैं। मैंने उनको कहा जी गाड़ी यहाँ से हटा लो, आप गाड़ी यहाँ मार्केट में लगा लो, आप यहाँ ना लगाओ गाड़ी। कह रहे जी ठीक है। वो गाड़ी स्टार्ट करने लगे। मैंने कहा, मैं दोबारा वापस आया, मैं कहा जी एक बार रुको जरा। मैंने टॉर्च जला के फ़ोन की देखा कि क्या हुआ है। देखा सबने एक दूसरे के ऊपर उल्टी करी हुई थी। तो मैंने उन्हें कहा, मैंने कहा जी कोई और दिक्कत है? मैंने कहा आप गाड़ी से बाहर आ जाओ। मैंने बाहर निकाला उनको, चाबी उनसे मांगी, यहाँ बिठा लिया मैंने रैंप के ऊपर उनको। वो कहते भी हमारे ऊपर कर्जा है, भी हम क्या कहते हैं बैंक का कर्जा ज़्यादा हमारे ऊपर, भी मैं भी मरने वाला हूँ कह रहे 5 मिनट के अंदर बस। तो ऐसे करते करते वो भी नीचे गिर गए। और जो गाड़ी में थे सारे वो ऑलमोस्ट मर चुके थे, क्योंकि मैंने हिला के देखा उनको कोई नहीं हिल रहा था। तो पुलिस वाले आ गए थे 2 मिनट के अंदर अंदर, पर एम्बुलेंस 40-45 मिनट में आई है। उसका वो मतलब अगर बचना चाहें भी तो नहीं बच सकता 45 मिनट में कोई।
तो परिवार में आपने क्या क्या देखा, कौन कौन लोग होंगे?
परिवार में मेरा ध्यान नहीं दिया, पर कह रहे एक लड़की भी थी। मेरे को लगे दो लड़के हैं और एक उसके अपना मम्मी पापा उनके और उनकी वाइफ और एक वो खुद। कह रहे हमने सबने सुसाइड करी है।
तो बैंक का कर्जा बताया उन्होंने?
बैंक का कर्जा बताया। कह रहे हमारे रिलेटिव मतलब बहुत अमीर हैं, कहते हैं भी उन्होंने किसी ने हमारी मदद नहीं करी है।
ਤਾਂ ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਹੈ ਤੇ ਜਿਹੜੇ ਹੁਣੇ ਲੋਕ ਸਾਡੇ ਨਾਲ ਜੁੜੇ ਨੇ, ਇੱਕ ਵਾਰ ਫਿਰ ਤੋਂ ਅਪਡੇਟ ਕਰ ਦਿੰਦੇ ਆ, ਬਰੀਫ ਕਰ ਦਿੰਦੇ ਆ ਹੋਇਆ ਕੀ ਹੈ। ਦਰਅਸਲ Panchkula ਦੇ ਵਿੱਚ ਇੱਕ ਪੂਰੇ ਪਰਿਵਾਰ ਨੇ ਮਿਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਪਰਿਵਾਰ ਨੇ 10 ਸਾਲ ਪਹਿਲਾਂ ਕਰੀਬ 1 ਕਰੋੜ ਰੁਪਏ ਦਾ ਕਰਜ਼ਾ ਲਿੱਤਾ ਸੀ, ਪਰ ਇਹ ਕਰਜ਼ਾ ਲਿੱਤਾ ਤਾਂ ਇਸ ਕਰਕੇ ਸੀ ਕਿ ਅਸੀਂ ਆਪਣੇ ਬਿਜ਼ਨਸ ਨੂੰ ਵਧਾ ਪਾਈਏ, ਪਰ ਬਿਜ਼ਨਸ ਵਧਣ ਦੀ ਥਾਂ ਦੇ ਉੱਤੇ ਘਟਣ ਲੱਗ ਪਿਆ ਤੇ ਪੂਰਾ ਪਰਿਵਾਰ ਕਰਜ਼ੇ ਦੇ ਵਿੱਚ ਡੁੱਬਣ ਲੱਗ ਗਿਆ। ਕਿਸ਼ਤਾਂ ਨਹੀਂ ਮੋੜੀਆਂ ਗਈਆਂ, ਬੈਂਕ ਡਿਫਾਲਟਰ ਕਰ ਦਿੱਤਾ ਇਹਨਾਂ ਨੂੰ ਤੇ ਹੁਣ ਜਿਹੜਾ ਕਰਜ਼ਾ ਦੱਸਿਆ ਜਾ ਰਿਹਾ ਕਿ ਇਹ 20 ਕਰੋੜ ਦੇ ਨੇੜੇ ਤੇੜੇ ਤੱਕ ਪਹੁੰਚ ਗਿਆ। ਇੱਕ ਅਖਬਾਰ ਨੇ ਲਗਾਈ ਹੈ, ਹਲੇ ਸਾਨੂੰ ਨਹੀਂ ਪਤਾ ਕਿੰਨਾ ਹੈ, ਲੇਕਿਨ ਅਸੀਂ ਇੱਕ ਅਖਬਾਰ ਨੇ ਲਗਾਈ ਹੈ, ਉਹਦੀ ਵੀ ਇਨਫੋਰਮੇਸ਼ਨ ਦੇ ਰਹੇ ਹਾਂ, ਲੇਕਿਨ ਇੰਨਾ ਕਨਫਰਮੇਸ਼ਨ ਹੈ ਕਿ ਕਰੋੜਾਂ ਰੁਪਏ ਦਾ ਕਰਜ਼ਾ ਹੈ। ਇੱਕ ਅਖਬਾਰ ਕਹਿ ਰਿਹਾ ਕਿ 20 ਕਰੋੜ ਰੁਪਏ ਤੱਕ ਦਾ ਕਰਜ਼ਾ ਪਹੁੰਚ ਚੁੱਕਿਆ ਹੈ ਤੇ ਪਰਿਵਾਰ ਹੁਣ ਅਸਮਰਥ ਹੈ, ਕਰਜ਼ਾ ਨਹੀਂ ਵਾਪਸ ਕਰ ਸਕਦਾ ਸੀ। ਬੈਂਕ ਨੇ ਡਿਫਾਲਟਰ ਘੋਸ਼ਿਤ ਕਰ ਦਿੱਤਾ ਤੇ ਹੁਣ ਇਸ ਨੂੰ ਭਗੌੜਾ ਵੀ ਕਰਾਰ ਕਰ ਦਿੱਤਾ ਸੀ। ਤੇ ਇਸ ਪਰਿਵਾਰ ਦੇ ਵਿੱਚ ਕੌਣ-ਕੌਣ ਸੀ? ਮਾਂ, ਪਿਓ, ਇਹ ਜਿਹੜਾ ਸ਼ਖਸ ਨੇ ਸੁਸਾਈਡ ਕੀਤਾ ਉਸ ਦੀ ਪਤਨੀ, ਦੋ ਧੀਆਂ ਤੇ ਇੱਕ ਪੁੱਤਰ, ਕੁੱਲ ਮਿਲਾ ਕੇ 7 ਲੋਕ। ਸੱਤਾਂ ਨੇ ਗੱਡੀ ਦੇ ਵਿੱਚ ਬੈਠ ਕੇ ਜ਼ਹਿਰ ਖਾ ਲਿਆ ਤੇ ਜ਼ਹਿਰ ਖਾ ਕੇ ਕੁਝ ਹੀ ਦੇਰ ਦੇ ਵਿੱਚ ਸੱਤਾਂ ਦੀ ਮੌਤ ਹੋ ਜਾਂਦੀ ਹੈ। ਤੇ ਇੱਕ ਬੜੀ ਮੰਦਭਾਗੀ ਖਬਰ ਹੈ, Panchkula ਤੋਂ ਇੱਕ ਖਬਰ ਸੀ, ਤੁਹਾਨੂੰ ਅਪਡੇਟ ਦੇਣਾ ਚਾਹੁੰਦੇ ਸੀਗੇ ਕਿਸ ਤਰੀਕੇ ਦੇ ਨਾਲ ਪੂਰੇ ਪਰਿਵਾਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਸਭ ਨੂੰ ਹੈਰਾਨ ਤੇ ਪਰੇਸ਼ਾਨ ਕਰ ਦਿੱਤਾ ਗਿਆ ਹੈ ਤੇ ਐਦਾਂ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਵੀ ਸੁਸਾਈਡ ਨਹੀਂ ਕਰਨਾ ਚਾਹੀਦਾ। ਪਰੇਸ਼ਾਨੀਆਂ ਨੇ, ਮਿਹਨਤ ਕਰਕੇ ਸ਼ਾਇਦ ਇਹ ਗੱਲਾਂ ਬੜੀਆਂ ਇਸ ਵਕਤ ਵੱਡੀਆਂ ਲੱਗ ਰਹੀਆਂ ਹੋਣੀਆਂ, ਮਿਹਨਤ ਔਰ ਸੁਸਾਈਡ ਨਹੀਂ ਕਰਨਾ ਚਾਹੀਦਾ, ਪਰ ਜਿਹਦੇ ਉੱਤੇ ਬੀਤਦੀ ਹੈ ਉਸੇ ਨੂੰ ਪਤਾ ਹੁੰਦਾ ਹੈ ਕਿ ਕਿੰਨੇ ਇਹ ਖਤਰਨਾਕ ਸਿਚੁਏਸ਼ਨ ਹੁੰਦੀ ਹੈ, ਕਿਸ ਤਰੀਕੇ ਦਾ ਪ੍ਰੈਸ਼ਰ ਹੁੰਦਾ ਹੈ। ਇਸ ਕਰਕੇ ਸ਼ਾਇਦ ਇਹ ਪਰਿਵਾਰ ਵੀ ਉਸ ਪ੍ਰੈਸ਼ਰ ਨੂੰ ਨਹੀਂ ਝੱਲ ਸਕਿਆ ਤੇ ਉਸਨੇ ਖੁਦਕੁਸ਼ੀ ਕਰ ਲਈ।
और इनको इतना टाइम क्यों लग रहा है?